ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੋ?
ਹਾਂਜੀ ਵਧੀਆ। ਨਾਮ ਤੇ ਐਡਰੈਸ ਬੋਲ।
ਆਪਣਾ ਸੁਖਪਾਲ ਸਿੰਘ ਨਾਮ ਹੈ ਜੀ।
ਠੀਕ ਹੈ, ਠੀਕ ਹੈ ਜੀ।
ਪਿੰਡ ਛੰਨਾ ਗੁਲਾਬ ਸਿੰਘ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹੂੰ ਓਕੇ, ਠੀਕ ਹੈ ਬਾਈ।
ਹਾਂਜੀ, ਨੇੜੇ ਪਿੰਡ ਆਪਾਂ ਨੂੰ ਭਦੌੜ ਪੈਂਦਾ, ਸਹਿਣਾ ਪੈਂਦਾ, ਇੱਧਰ ਭਾਈ ਰੂਪਾ ਪੈਂਦਾ।
ਨੇੜੇ ਪਿੰਡ ਆਪਾਂ ਨੂੰ? ਓਕੇ, ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਸੌ ਇਕਤਾਲੀ ਜ਼ੀਰੋ ਬਿਆਸੀ ਤਰੇਹਠ।
ਠੀਕ ਹੈ ਬਾਈ। ਬਾਈ ਜਿਹੜੀ ਬੈੜ ਦੇ ਦੇ ਕਿਹੜਾ ਸੂਆ ਸੂੰਦੀ ਆ?
ਹਾਂਜੀ, ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਕੁ ਦਿਨ ਲਊ ਬਾਈ?
ਇਹ ਬਸ ਜੀ ਦਿਨ ਪੰਜ ਚਾਰ ਦਿਨ ਲਓ।
ਪੰਜ ਤੋਂ ਚਾਰ ਦਿਨ।
ਹਾਂਜੀ, ਇਹਦਾ ਰਿਕਾਰਡ ਹੈਗਾ ਜੀ ਅਠਾਰਾਂ ਉੱਨੀ ਲੀਟਰ, ਪਹਿਲੇ ਸੂਏ ਦਿੱਤਾ ਇਹਨੇ।
ਕਿੰਨਾ ਰਿਕਾਰਡ ਆ ਬਾਈ ਦੁੱਧ ਦਾ? ਅਠਾਰਾਂ ਲੀਟਰ। ਓਕੇ ਬਾਈ, ਆਰਡਰ ਬੜਾ ਕਮਾਲ ਆ ਹਨਾ, ਹਾਲੇ ਕੱਚੀ ਆ, ਅੰਦਾਜ਼ਾ ਜਿਹੜਾ ਉਸ ਹਿਸਾਬ ਨਾਲ ਲਾਇਓ।
ਹਾਂਜੀ ਹਾਂਜੀ ਹਾਂਜੀ
ਤੇ ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣੀ ਫਿਟਿੰਗ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਗੁਲਾਬੀ ਥਣ, ਚਵਾਈ ਚੋਈ ਕਰਮ ਵਾਲੀ ਦੀ ਬਹੁਤ ਚੰਗੀ ਨਿਕਲੂ।
ਹਾਂਜੀ।
ਫੇਸ ਬੜਾ ਪਿਆਰਾ ਹਨਾ।
ਕੱਦ, ਹਾਂਜੀ, ਕੱਦ ਕਾਠ ਦੇਖੋ ਡਾਕਟਰ।
ਕੱਦ ਦਾ ਅੰਦਾਜ਼ਾ ਲਾਇਓ, ਮੈਨੂੰ ਲੱਗਦਾ ਬਾਈ ਤੁਹਾਡਾ ਛੇ ਫੁੱਟ ਕੱਦ ਹੋਊਗਾ ਨਾ।
ਹਾਂਜੀ ਹਾਂਜੀ
ਛੇ ਫੁੱਟ ਬਾਈ ਦਾ ਕੱਦ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਓ। ਕੱਦ ਵੀ ਵੈੜ ਦਾ ਚੰਗਾ ਗਾ।
ਹਾਂਜੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹੁਣ ਦੂਜੇ ਸੂਏ ਜੀ ਰੱਬ ਕਿਰਪਾ ਕਰੇ ਵਧੀਆ ਅਗਲਾ ਸੇਵਾ ਕਰੂ ਤਾਂ ਵੀਹ ਤੋਂ ਉੱਤੇ ਜਾਊ।
ਹੂੰ ਸਹੀ ਆ। ਠੀਕ ਆ ਬਾਈ।
ਹਾਂਜੀ
ਹੂੰ ਬਾਕੀ ਵੈੜ ਅੰਗ ਜਾ ਕੇ ਨਹੀਂ, ਬਿਊਟੀਫੁੱਲ, ਛੋਟਾ ਜਿਹਾ ਫੇਸ, ਛੋਟਾ ਛੋਟਾ ਕੰਨ, ਫੁੱਲ ਬਰੀਟ, ਪ੍ਰਿੰਟ ਪ੍ਰਿੰਟ ਇੱਕ ਨੰਬਰ।
ਹਾਂਜੀ, ਠੰਡੀ ਸੀਲ ਬਹੁਤ ਜ਼ਿਆਦਾ
ਲੈ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ।
ਬੱਕਰੇ, ਠੰਡੀ ਸੀਲ ਬਹੁਤ ਹੈ ਜੀ।
ਠੀਕ ਹੈ ਜੀ। ਹੂੰ ਕੱਲੀ ਕੱਚੀ ਕੱਚੀ ਆ ਬਸ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂਜੀ,
ਤੇ ਕੀ ਮੁੱਲ ਆ ਬਾਈ ਜਾਇਜ਼?
ਮੁੱਲ ਜੀ ਜਾਇਜ਼ ਕਰਨ ਨੂੰ ਤਾਂ ਹੁਣ ਬਾਹਲਾ ਕਰੀ ਜਾਂਦੇ ਵਿੱਚ ਹਨਾ, ਆਪਾਂ ਅਠਾਸੀ ਹਜ਼ਾਰ ਦੀ।
ਹੂੰ ਠੀਕ ਆ ਬਾਈ, ਅਠਾਸੀ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ ਕਰ। ਹਾਂਜੀ
ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ।
ਹਾਂਜੀ।
ਹੂੰ ਫੇਸ ਫੂਸ ਬੜਾ ਪਿਆਰਾ।
ਆ ਦੇਖੋ ਜੀ, ਠੰਡੀ ਠੁੰਡੀ ਜਿਵੇਂ ਮਰਜ਼ੀ ਹੱਥ ਲਾਈ ਚੱਲੋ, ਐ ਚਾਹੇ ਜਵਾਕ ਬਹਿ ਜੇ, ਐ ਕੋਈ ਚੱਕਰ ਨਹੀਂ
ਹੂੰ ਓਕੇ। ਹੂੰ ਠੰਡੀ ਸੀਲ ਕਰਮ ਵਾਲੀ ਇੰਨੀ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਬਸ। ਹਾਂਜੀ
ਨਾੜਾ ਨੂੜਾ ਲੇਵੇ ਤੇ ਫੁੱਲ ਆ ਹਨਾ।
ਹਾਂਜੀ ਹਾਂਜੀ, ਦੁੱਧ ਵਾਲੇ ਆ ਨਾ।
ਹੂੰ ਸਹੀ ਗੱਲ ਆ। ਲੈ ਨਾੜਾ ਨੂੜਾ ਦੇਖੋ, ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਤੇ ਇੱਕੋ ਜਿਹਾ ਥਣ ਬਾਈ। ਕਿਆ ਬਾਤ ਆ ਬਾਈ, ਵੱਡੀ ਨਾੜ ਨੂੜ ਦੇਖੋ ਦੁੱਧ ਵਾਲੀ, ਇੱਕ ਨੰਬਰ ਆ ਬਾਈ।
ਹਾਂਜੀ
ਬਾਕੀ ਮੁੱਲ ਬਾਈ ਨੇ ਜਾਇਜ਼ ਰੱਖਿਆ, ਮਾਨਦਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂਜੀ। ਬੱਕਰੇ ਨਵਾਂ ਹਾਣ ਆ ਜੀ, ਕਿਹੜਾ ਕੋਈ ਉਹ ਆ। ਆਹ ਦੇਖੋ ਕਿਵੇਂ ਮਗਰ ਨੂੰ ਕੱਢੂ, ਇੱਥੋਂ ਤੇ ਜਾ ਵੜਨਾ ਇਹਨੇ।
ਸਹੀ ਗੱਲ ਆ। ਹੂੰ ਤਿਆਰੀ ਬਹੁਤ ਚੰਗੀ ਆ, ਹਜੇ ਤਾਂ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣਨਾ ਬਹੁਤ ਆ ਬੈੜ ਨੇ।
ਹਾਂਜੀ ਹਾਂਜੀ ਹਾਂਜੀ।
ਬਿਊਟੀਫੁਲ ਆ, ਬਿਊਟੀ ਚੈੱਕ ਕਰੋ।
ਬੱਕਰੇ ਤਰੀਕ ਤਰੂਕ ਭੁੱਲ ਜਾਂਦੇ ਜੀ ਆਪਾਂ ਵੀ, ਤੇ ਲਿਖੀ ਵੀ ਤਾਂ ਹੈਗੀ ਆ, ਤੇ ਉਹ ਦੇਖ ਕੇ ਹਾਂ ਪਤਾ ਲੱਗੂ।
ਹੂੰ ਸਹੀ ਗੱਲ ਆ ਬਈ। ਹੂੰ ਠੀਕ ਆ, ਓਕੇ। ਹੂੰ ਕਿਸੇ ਪਾਸਿਓਂ ਬਈ ਬੈੜ ਹੱਥ ਧਰਾ ਨਹੀਂ, ਲੇਵੇ ਦੀ ਪੂਰੀ ਸਾਫ ਆ, ਕੱਦ ਬੈੱਡ ਪ੍ਰਿੰਟ ਪ੍ਰੁੰਟ ਬਰੀਡ ਕਰਨੀਓ, ਸਾਰੀਆਂ ਗੱਲਾਂ ਓਕੇ ਆ ਬਾਈ। ਤੇ ਹੂੰ ਢਿੱਲ ਬਹੁਤ ਪਈ ਆ ਹਜੇ।
ਇਹਦਾ ਬਹੁਤ ਇਹਨੇ ਬਣਨਾ ਹਜੇ। ਹਾਂ ਬਹੁਤ ਵਧੀਆ। ਹਾਂਜੀ, ਆ ਦੇਖੋ ਆ ਲਓ।
ਹੂੰ ਲੈ ਸਾਰੀਆਂ ਬਲ ਢਿੱਲਾਂ ਕੱਢਣੀਆਂ ਫਿਰ ਕਰਮ ਵਾਲੀ ਨੇ ਸੋਹਣਾ, ਕੱਲੀ ਕੱਚੀ ਕੱਚੀ ਆ।
ਹਾਂਜੀ।
ਤੇ ਕਿਸੇ ਵੀਰ ਨੂੰ ਬਈ ਬੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।